ਹੈ ਕਿ ਨਹੀਂ ਹੈ, ਇਸ ਪਾਸੇ ਵੱਲ ਖਿਆਲ ਹੀ ਨਹੀਂ ਜਾਂਦਾ। ਗੁਰੂ ਸਾਡੇ ਜੀਵਨ ਵਿੱਚ ਜਿਹੜਾ ਰੋਲ ਪਲੇ ਕਰਦਾ ਹੈ ਨਾ ਗੁਰੂ ਕੇ ਪਿਆਰਿਓ, ਗੁਰੂ ਇਹੀ ਰੋਲ ਪਲੇ ਕਰਦਾ ਹੈ, ਸਾਨੂੰ ਪਸ਼ੂ ਬਿਰਤੀ ਤੋਂ ਦੇਵ ਬਿਰਤੀ ਬਖਸ਼ ਦਿੰਦਾ ਹੈ। ਤੇ ਇਸ ਕਾਰਜ ਨੂੰ ਕਰਨ ਲੱਗਿਆ ਗੁਰੂ ਨੂੰ ਕੋਈ ਬਹੁਤਾ ਵਕਤ ਨਹੀਂ ਲੱਗਦਾ, ਗੁਰੂ ਨੂੰ ਕੋਈ ਬਹੁਤਾ ਸਮਾਂ ਨਹੀਂ ਲੱਗਦਾ। ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਬਚਨ ਕਰਦੇ ਨੇ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ। ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਨਾ, ਕੁਰਬਾਨ ਜਾਨਾ। ਕਿੰਨੀ ਕੁ ਵਾਰ ਸਤਿਗੁਰੂ ਜੀ ਕੁਰਬਾਨ ਜਾਂਦੇ ਹੋ? ਹਜ਼ੂਰ ਕਹਿੰਦੇ ਦਿਹਾੜੀ ਸੱਤ ਵਾਰ, ਦਿਹਾੜੀ ਵਿੱਚ ਸੌ ਵਾਰੀ ਸਦਕੇ ਜਾਣਾ। ਆਪਾਂ ਤੇ ਗੁਰੂ ਕੀ ਸੰਗਤ ਇੱਕ ਵਾਰੀ ਮੱਥਾ ਟੇਕ ਲਈਏ, ਫਿਰ ਆਨੇ ਅਗਲੀ ਸੰਗਰਾਂਦ ਨੂੰ ਬਾਬਾ ਜੀ ਮਿਲਾਂਗੇ ਤੁਹਾਨੂੰ। ਇੰਨਾ ਕੁ ਪਿਆਰ ਸਾਡਾ ਗੁਰੂ ਦੇ ਨਾਲ ਬਣਿਆ ਹੋਇਆ ਹੈ, ਬਹੁਤੀ ਅੰਦਰੂਨੀ ਸਾਂਝ ਨਹੀਂ ਬਣੀ। ਧਿਆਨ ਰੱਖਿਆ ਜੇ, ਜੇ ਇੱਕ ਵਾਰ ਦਿਨ ਵਿੱਚ ਟੇਕ ਲਈਏ ਤੇ ਦੂਜੀ ਵਾਰ ਘੌਲ ਕਰ ਜਾਂਦੇ ਆ, ਪਾਸਾ ਵੱਟ ਜੀਦਾ ਵੀ ਸਵੇਰੇ ਟੇਕ ਹੀ ਲਿਆ ਸੀ ਮੱਥਾ, ਹੁਣ ਸ਼ਾਮ ਨੂੰ ਜ਼ਰੂਰੀ ਥੋੜਾ ਨਾ। ਸਵੇਰੇ ਪਾਠ ਕਰ ਲਿਆ ਸੀ, ਹੁਣ ਜ਼ਰੂਰੀ ਥੋੜਾ ਹੈ। ਸਤਿਗੁਰੂ ਜੀ ਕਹਿੰਦੇ ਮੈਂ ਆਪਣੇ ਗੁਰੂ ਤੋਂ ਦਿਹਾੜੀ ਦੇ ਵਿੱਚ ਸੌ ਵਾਰ ਕੁਰਬਾਨ ਜਾਣਾ। ਹਜ਼ੂਰ ਕੀ ਕਾਰਨ ਹੈ, ਕਿਉਂ ਤੁਸੀਂ ਆਪਣੇ ਗੁਰੂ ਤੋਂ ਵਾਰ-ਵਾਰ ਕੁਰਬਾਨ ਜਾਂਦੇ ਹੋ, ਵਾਰ-ਵਾਰ ਸਿਜਦਾ ਕਰਦੇ ਹੋ, ਵਾਰ-ਵਾਰ ਸਦਕੇ ਜਾਂਦੇ ਹੋ, ਬਲਿਹਾਰ ਜਾਂਦੇ ਹੋ, ਕੀ ਕਾਰਨ ਹੈ? ਸਤਿਗੁਰੂ ਪਾਤਸ਼ਾਹ ਜ਼ਿਕਰ ਕਰਦੇ ਨੇ ਗੁਰੂ ਨਾਨਕ ਮਹਾਰਾਜ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਮੈਂ ਆਪਣੇ ਗੁਰੂ ਤੋਂ ਸਦਕੇ ਜਾਣਾ, ਉਸ ਗੁਰੂ ਤੋਂ ਜਿਸ ਗੁਰੂ ਨੂੰ ਮਨੁੱਖ ਨੂੰ ਦੇਵਤਾ ਬਣਾਉਣ ਲੱਗਿਆਂ ਦੇਰ ਨਹੀਂ ਲੱਗੀ। ਧਿਆਨ ਰੱਖਿਆ ਜੇ ਭਾਈ ਲਹਿਣਾ ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਆਏ ਨੇ, ਹੈ ਤੇ ਆਮ ਮਨੁੱਖੀ ਤਨ ਦਾ ਚੋਲਾ ਹੀ ਸੀ ਨਾ। ਸੱਤ ਸਾਲ ਹੁਕਮ ਮੰਨ ਕੇ ਘੱਲ ਨਾ ਘਾਲੀ ਤੇ ਗੁਰੂ ਨੇ ਦੇਵ ਬਿਰਤੀ ਤੋਂ ਵੀ ਉੱਤੇ ਬਿਰਤੀ ਬਖਸ਼ ਦਿੱਤੀ, ਪਰਮਾਤਮ ਬਿਰਤੀ, ਪਰਮਾਤਮਾ ਦਾ ਰੂਪ ਬਣਾ ਦਿੱਤਾ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਵਰਗਾ ਬਣਾ ਲਿਆ। ਔਰ ਮੈਂ ਕਈ ਵਾਰ ਬੇਨਤੀ ਕਰਿਆ ਕਰਨਾ ਗੁਰੂ ਕੀ ਸੰਗਤ, ਗੁਰੂ ਸਾਨੂੰ ਆਪਣੇ ਵਰਗਾ ਬਣਾਉਣਾ ਚਾਹੁੰਦਾ ਹੈ, ਅਸੀਂ ਗੁਰੂ ਵਰਗਾ ਬਣਨਾ ਨਹੀਂ ਚਾਹੁੰਦੇ। ਗੁਰੂ ਤੇ ਚਾਹੁੰਦਾ ਮੇਰਾ ਸਿੱਖ ਮੇਰੇ ਵਰਗਾ ਹੋਵੇ। ਕਿਤੇ ਗੁਰੂ ਨੇ ਕਮੀ ਰੱਖੀ ਹੈ? ਧਿਆਨ ਮਾਰ ਕੇ ਦੇਖਿਆ ਜੇ ਭਾਈ ਲਹਿਣੇ ਨੂੰ ਗੁਰੂ ਨਾਨਕ ਸਾਹਿਬ ਨੇ ਆਪਣੇ ਵਰਗਾ ਬਣਾਇਆ। ਜਦੋਂ ਅਸੀਂ ਬਾਬਾ ਅਮਰਦਾਸ ਜੀ ਦਾ ਦਰਸ਼ਨ ਪਰਸਾਂਗੇ ਤੇ ਗੁਰੂ ਅੰਗਦ ਦੇਵ ਮਹਾਰਾਜ ਨੇ ਬਾਬੇ ਅਮਰਦਾਸ ਨੂੰ ਆਪਣੇ ਵਰਗਾ ਬਣਾਇਆ ਹੈ। ਭਾਈ ਜੇਠੇ ਨੂੰ ਧੰਨ ਗੁਰੂ ਰਾਮਦਾਸ ਬਣਾ ਕੇ ਗੁਰੂ ਅਮਰਦਾਸ ਜੀ ਨੇ ਆਪਣੇ ਵਰਗਾ ਬਣਾਇਆ ਹੈ।